ਹਾਂਜੀ ਸਰ, ਕੀ ਨਾਮ ਹੈ, ਕਿੱਥੇ ਰਹਿੰਦੇ ਹੋ?
ਸਰ, ਮੇਰਾ ਨਾਮ ਪਵਨ ਕੁਮਾਰ ਹੈ ਜੀ, ਮੈਂ ਦਸ਼ਮੇਸ਼ ਨਗਰ ਐਮਐਚ ਫਲੈਟਾਂ 'ਚ ਰਹਿੰਦਾ ਜੀ।
ਸੋਨੂ ਜੱਟ ਅੱਜ ਗਏ ਸੀ ਪੁਲਿਸ ਕਮਿਸ਼ਨਰ ਤੋਂ, ਪਿਛਲੇ ਦਿਨੀ ਜੋ ਵਿਵਾਦ ਹੋਇਆ ਉਹਦੀ ਉਹ ਇਨਕੁਆਰੀ ਲਈ ਉੱਥੇ ਗਏ ਸੀ। ਠੀਕ ਹੈ ਜੀ।
ਤੇ ਮਾਮਲਾ ਕੀ ਹੈ ਸਰ, ਪਹਿਲਾਂ ਇਹ ਦੱਸੋ।
ਮਾਮਲਾ ਕੀ?
ਸਰ, ਮਾਮਲਾ ਐਕਚੁਅਲ 'ਚ ਕੀ ਹੈ, ਕੁਝ ਦਿਨ ਪਹਿਲੇ, 10-15 ਦਿਨ ਪਹਿਲੇ ਨਾ ਇਹ ਬੰਦਾ ਸੋਨੂ ਜੱਟ ਜਿਹੜਾ, ਇਹ ਸਾਡੇ ਘਰ ਦੇ ਬਾਹਰ, ਮਤਲਬ ਸਾਡੇ ਫਲੈਟਾਂ ਦੇ ਵਿੱਚ ਹੀ ਇਹਦੇ ਫਲੈਟ ਕੁਛ 5-7 ਫਲੈਟ ਨੇ ਜਿਹੜੇ ਕਿਰਾਏ 'ਤੇ ਲਿੱਤੇ ਨੇ। ਉੱਥੇ ਸਾਡੀ ਪਾਰਕ ਦੇ ਵਿੱਚ ਸਰ ਗੱਡੀ, ਪਾਰਕ ਦੇ ਬਾਹਰ ਗੱਡੀ ਖੜ੍ਹੀ ਹੋਈ ਸੀਗੀ ਸਾਡੀ ਸਵਿਫਟ 1235।
ਹਾਂ
ਇਹਨੇ ਰਾਤੀ ਸਰ ਬਿਨਾਂ ਕਿਸੇ ਗੱਲ ਤੋਂ ਸਾਡੀ ਗੱਡੀ ਦੇ ਸ਼ੀਸ਼ੇ ਤੋੜਤੇ।
ਜੀ।
ਠੀਕ ਹੈ, ਤੇ ਜਦੋਂ ਸਾਨੂੰ ਕਿਸੇ ਮੁਹੱਲੇ ਦੇ ਮੁੰਡੇ ਨੇ ਆ ਕੇ ਦੱਸਿਆ ਵੀ ਤੁਹਾਡੀ ਗੱਡੀ ਦੇ ਸ਼ੀਸ਼ੇ ਤੋੜਦਾ ਪਿਆ ਕੋਈ ਸੋਨੂ ਜੱਟ ਬਾਹਰ ਖੜ੍ਹ ਕੇ, ਇਹਨੂੰ ਪੁੱਛਣ ਗਿਆ ਸਰ, ਸਰ ਕੀ ਕਾਰਨ ਹੈ ਗੱਡੀ ਤੋੜਨ ਦਾ?
ਹੂੰ ਹੂੰ।
ਤਾਂ ਮੈਨੂੰ ਉਹ ਕਹਿੰਦਾ ਪਿਆ ਕਿ ਤੂੰ ਮੇਰੇ ਘਰ ਦੇ ਬਾਹਰ ਗੱਡੀ ਪਾਰਕ ਕੀਤੀ ਹੈ ਤੇ ਮੈਂ ਆਪਣੀ ਗੱਡੀ ਕਿੱਥੇ ਪਾਰਕ ਕਰਾਂ? ਇੰਨੀ ਗੱਲ ਦੇ ਵਿੱਚ ਸਰ ਇਹਨੂੰ ਮੈਂ ਗੱਲ ਕਰਦੇ ਕਰਦੇ ਇਹਨੇ ਜਿਹੜੀ ਚੀਜ਼ ਨਾਲ ਗੱਡੀ 'ਤੇ ਵਾਰ ਕੀਤੇ ਸੀਗੇ, ਉਹਦੇ ਨਾਲ ਹੀ ਮੇਰੇ 'ਤੇ ਵਾਰ ਕਰਨਾ ਸ਼ੁਰੂ ਕਰਤਾ। ਸਰ, ਇਸ ਚੀਜ਼ ਨੂੰ ਦੇਖ ਕੇ ਮੁਹੱਲੇ ਜਿਹੜੇ ਹੋਰ ਮੁੰਡੇ ਸੀਗੇ, ਉਹਨਾਂ ਨਾਲ ਸਾਡੀ ਹੱਥੋਂ ਪਾਈ ਹੋ ਗਈ ਸੀ। ਹੁਣ ਚੱਕਰ ਕੀ ਹੈ ਸਰ, ਇਹਦੇ ਕੋਲ ਸਿਰਫ ਐਵੀਡੈਂਸ ਹੈਗਾ ਕਿ ਮੈਂ ਗੱਡੀ ਤੋੜਦਾ ਪਿਆ ਵਾਂ, ਕਿਉਂਕਿ ਪਹਿਲੇ ਨੇ ਮੇਰੀ ਗੱਡੀ ਤੋੜੀ ਹੈ, ਬਾਹਰ ਕੋਈ ਨਹੀਂ ਸੀਗਾ। ਮੁਹੱਲੇ ਵਾਲੇ ਹੈਗੇ ਨੇ ਜਿਨ੍ਹਾਂ ਨੇ ਖੁਦ ਦੇਖਿਆ ਗੱਡੀ ਤੋੜਦਿਆਂ ਨੂੰ, ਜਿਨ੍ਹਾਂ ਜਿਹੜੀ ਗਵਾਹੀ ਤੁਹਾਨੂੰ ਦੇ ਦੇਣਗੇ ਸਾਰੇ ਜਣੇ, ਹੈ ਨਾ। ਤੇ ਲੇਕਿਨ ਮੇਰੇ ਕੋਲ ਖੁਦ ਕੋਲ ਉਸ ਚੀਜ਼ ਦਾ ਸਬੂਤ ਨਹੀਂ ਹੈਗਾ ਕਿ ਇਹਨੇ ਗੱਡੀ ਤੋੜੀ ਹੈ। ਜਦੋਂ ਅਸੀਂ ਸਰ ਇਹਨਾਂ ਹੱਥੋਂ ਪਾਈ ਹੋ ਗਈ, ਮੈਂ ਗੱਡੀ ਤੋੜਨ ਲੱਗ ਗਿਆ, ਇਹਨੇ ਉਹਦਾ ਵੀਡੀਓ ਬਣਾਉਣੀ ਸ਼ੁਰੂ ਕਰ ਲਈ। ਇਹਦਾ ਸਰ ਗੱਡੀ ਤੋੜਨ ਦਾ ਮੋਟਿਵ ਸਰ ਇਹ ਨਹੀਂ ਹੈਗਾ ਕਿ ਮੈਂ ਘਰ ਦੇ ਬਾਹਰ ਗੱਡੀ ਖੜ੍ਹੀ ਕੀਤੀ ਹੋਈ ਜਾਂ ਇਹਨੇ ਪਾਰਕ ਕਰਨੀ ਸੀਗੀ। ਇਹਦਾ ਮੋਟਿਵ ਸਿਰਫ ਸਰ ਇਹ ਹੈਗਾ ਕਿ ਇਹ ਸਾਡੇ ਮੁਹੱਲੇ ਦੇ ਵਿੱਚ ਨਾ ਬਹੁਤ ਮਤਲਬ ਬਦਮਾਸ਼ੀ ਫੈਲਾ ਰਿਹਾ, ਬਹੁਤ ਬਦਮਾਸ਼ੀ ਫੈਲਾ ਰਿਹਾ, ਬਹੁਤ ਮਾਹੌਲ ਖਰਾਬ ਕਰ ਰਿਹਾ। ਹੁਣ ਦੇਖੋ, ਇਹਨੇ ਤਿੰਨ ਦਿਨ ਪਹਿਲੇ ਦੀ ਗੱਲ ਹੈ, 2 ਦਿਨ ਪਹਿਲੇ ਦੀ ਗੱਲ ਹੈ, 20-25 ਮੁੰਡੇ ਨੰਗੀਆਂ ਕਿਰਪਾਨਾਂ ਲੈ ਕੇ ਸਰ ਇੱਥੇ ਆਏ ਨੇ। ਠੀਕ ਹੈ, 10-12 ਦਿਨ ਤੋਂ ਸਰ ਇਹ ਕੰਮ ਹੋਇਆ ਪਿਆ, ਇਹਨੇ ਕਦੀ ਉੱਥੇ ਜਾ ਕੇ ਦਰਖਾਸਤ ਨਹੀਂ ਦਿੱਤੀ ਸੀਪੀ ਦਫ਼ਤਰ ਜਾ ਕੇ ਜੋ ਵੀ ਹੈ। ਹੁਣ ਇਹਨੇ ਪਰਸੋਂ ਮੁੰਡੇ ਭੇਜੇ ਨੇ, ਉਹਦੀ ਕਾਰਵਾਈ ਸ਼ੁਰੂ ਹੋ ਗਈ ਹੈ। ਕੱਲ੍ਹ ਪੁਲਿਸ ਵਾਲੇ ਸਾਰੇ ਮੌਕਾ ਦੇ ਕੇ ਗਏ ਨੇ, ਵੀਡੀਓ ਰਿਕਾਰਡਿੰਗ ਲੈ ਗਏ ਨੇ, ਸਭ ਕੁਝ ਲੈ ਗਏ ਨੇ। ਅੱਜ ਇਹਨੂੰ ਪਤਾ ਸੀਗਾ ਕਿ ਕੁਛ ਨਾ ਕੁਛ ਪੁੱਠਾ ਹੋਣਾ ਤੇ ਚਲਾ ਗਿਆ ਉੱਥੇ। ਇਸ ਚੀਜ਼ ਦੀ ਸਰ ਜਿਹੜੀ 20-25 ਮੁੰਡੇ ਨੰਗੇ ਤਲਵਾਰਾਂ ਲੈ ਕੇ ਬਾਈਕਾਂ 'ਤੇ ਘੁੰਮ ਕੇ ਆਏ ਨੇ ਸਰ, ਤੁਹਾਨੂੰ ਇਸ ਚੀਜ਼ਾਂ ਦੀ ਵੀਡੀਓ ਰਿਕਾਰਡਿੰਗ ਆਪਾਂ ਪ੍ਰੋਵਾਈਡ ਕਰਾ ਦਿੰਦੇ ਹਾਂ।
ਨਹੀਂ, ਇਸ ਤੋਂ ਪਹਿਲਾਂ ਵੀ ਇਸ ਸ਼ਖਸ ਨਾਲ ਕਦੀ ਹੋਇਆ?
ਇਸ ਤੋਂ ਪਹਿਲੇ ਸਰ ਕੀ ਹੈ, ਇਹਨੇ 6 ਮਹੀਨੇ ਪਹਿਲੇ ਸਾਡੇ ਇੱਥੇ ਪਾਰਕਿੰਗ ਹੈਗੀ ਹੈ, ਸਾਂਝੀ ਪਾਰਕਿੰਗ ਹੈ ਇਸ ਕਲੋਨੀ ਦੀ, ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਉਦੋਂ ਮਾਰ ਝਗੜਾ ਹੋਇਆ, ਲੜਾਈ ਝਗੜਾ ਇਹਦੇ ਨਾਲ ਹੋਇਆ ਤੇ ਇਹਦੀ ਦਰਖਾਸਤ ਦਿੱਤੀ ਗਈ ਸੀਗੀ ਸਾਰੇ ਕਲੋਨੀ ਵੱਲੋਂ ਥਾਣਾ 6 ਨੰਬਰ ਡਿਵੀਜ਼ਨ ਦੇ ਵਿੱਚ। 2 ਮਹੀਨੇ ਪਹਿਲੇ ਸਰ ਇਹਨੇ ਜਿਹੜੇ ਫਲੈਟ ਦੇ ਵਿੱਚ ਇੱਕ ਲੇਡੀਜ਼ ਰੱਖੀ ਹੋਈ ਹੈ, ਇਕੱਲੀ ਲੇਡੀਜ਼ ਰਹਿੰਦੀ ਹੈ, ਹੋਰ ਉਹਨਾਂ ਦਾ ਕੋਈ ਬੰਦਾ ਨਹੀਂ ਰਹਿੰਦਾ, ਤੇ ਉਸ ਨੂੰ ਇਹਨੇ ਬਿਲਕੁਲ ਮਤਲਬ ਨਿਵਰਸ ਕਰਕੇ ਇੱਥੇ ਸਰ ਮੁਹੱਲੇ ਵਿੱਚ ਸ਼ਰੇਆਮ 9, 9:30 ਵਜੇ ਰਾਤੀ ਕੁੱਟਿਆ ਸੀਗਾ। ਉਸ ਲੇਡੀਜ਼ ਵੱਲੋਂ ਵੀ ਦਰਖਾਸਤ ਦਿੱਤੀ ਕਿਸੇ ਦੇ ਵਾਸਤੇ। ਫਿਰ ਉੱਥੇ ਕਚਹਿਰੀ ਆਪਣਾ ਥਾਣੇ ਵਿੱਚ ਸਮਝੌਤਾ ਇਹ ਹੋਇਆ ਕਿ ਮੈਂ ਅੱਗੇ ਤੋਂ ਸਿਰਫ ਕਿਰਾਇਆ ਲੈਣ ਆਇਆ ਕਰਾਂਗਾ, ਮਤਲਬ ਹੋਰ ਇੱਦਾਂ ਦਾ ਕੋਈ ਗੱਲਬਾਤ ਨਹੀਂ ਕਰਾਂਗਾ। ਆਹ 2 ਮਹੀਨੇ ਬਾਅਦ ਸਰ, ਆਹ 2 ਮਹੀਨੇ ਨਹੀਂ ਪਏ ਹਾਲੇ, ਆਹ ਫਿਰ ਇਹਨੇ ਇਹ ਕੰਮ ਕਰਤਾ।
ਕੁੱਲ ਮਿਲਾ ਕੇ ਤੁਹਾਡੇ ਵੱਲੋਂ ਜਿਹੜੀ ਇਹ ਕਾਰਵਾਈ ਪੁਲਿਸ ਵੱਲੋਂ ਪਰਚਾ ਕੀਤਾ, ਕਾਰਵਾਈ ਹੋਈ ਹੈ, ਜਾਇਜ਼ ਹੈ?
ਬਿਲਕੁਲ ਜਾਇਜ਼ ਹੈ ਸਰ, ਕਿਉਂਕਿ ਪੁਲਿਸ ਖੁਦ ਇੱਥੇ ਆਈ ਹੈ, ਪੁਲਿਸ ਨੇ ਖੁਦ ਅਰੈਸਟ ਕੀਤਾ ਸਰ ਉਹਨੂੰ।
ਉਹਦੇ ਵੱਲੋਂ ਇਹ ਵੀ ਐਲੀਗੇਸ਼ਨ ਲਾਏ ਗਏ ਨੇ, ਜਿਹੜੀ ਉਹ ਪਾਰਕ ਹੈਗੀ ਹੈ ਜਾਂ ਪਾਰਕਿੰਗ ਹੈ, ਉੱਥੇ ਨਸ਼ਾ ਵਗੈਰਾ, ਚਿੱਟਾ ਵਿਕਦਾ ਵਾ।
ਪਾਰਕਿੰਗ ਬਾਅਦ ਚਿੱਟਾ ਵਿਕਦਾ ਹੈ, ਸ਼ਰਾਬ ਪੀਂਦੇ ਨੇ ਉੱਥੇ ਬਹਿ ਕੇ।
ਤੁਹਾਡੇ ਤੇ ਵੀ ਐਲੀਗੇਸ਼ਨ ਲਾਇਆ, ਚਿੱਟਾ ਵਗੈਰਾ ਵੇਚਦੇ ਹੋ ਤੁਸੀਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਚਲੋ।
ਸਰ ਦੇਖੋ, ਕਿਸੇ ਦੇ ਐਲੀਗੇਸ਼ਨ ਲਾਉਣ ਨੂੰ ਅਸੀਂ, ਕਿਸੇ ਦੇ ਬੋਲਣ ਨੂੰ ਅਸੀਂ ਰੋਕ ਨਹੀਂ ਸਕਦੇ, ਹੈ ਨਾ। ਇਹ ਤਾਂ ਪੂਰਾ ਮੁਹੱਲਾ ਸਰ, ਇਹ ਤਾਂ ਪੂਰਾ ਮੁਹੱਲਾ ਸਾਡੇ ਨਾਲ ਹੈ। ਪੂਰੇ ਮੁਹੱਲੇ ਕੋਲੋਂ ਸਾਡੇ ਬਾਰੇ ਪੁੱਛ ਸਕਦੇ ਹੋ, ਸਾਡੇ ਬਾਰੇ ਪੁੱਛ ਸਕਦੇ ਹੋ, ਪਲੱਸ ਇਹ ਸੋਨੂ ਜੱਟ ਬਾਰੇ ਪੁੱਛ ਸਕਦੇ ਹੋ ਵੀ ਸਾਡਾ ਵਿਊ ਲੈ ਲਓ ਪੂਰੇ ਮੁਹੱਲੇ ਕੋਲੋਂ ਤੇ ਇਹਦਾ ਵਿਊ ਲੈ ਲਓ।
ਜੇ ਅਸੀਂ ਵੇਚਦੇ ਹੋਵਾਂਗੇ ਸਰ, ਸਾਡੇ ਘਰੇ ਕਦੀ ਰੇਡ ਹੋਈ ਹੋਏਗੀ ਹਨਾ, ਕਦੇ ਕੋਈ ਪੁਲਿਸ ਆਈ ਹੋਏਗੀ, ਕਦੇ ਕੁਛ ਹੈ, ਪੂਰਾ ਮਹੱਲੇ ਨੂੰ ਪੁੱਛ ਲਓ। ਔਰ ਪੁਲਿਸ ਨੇ ਖੁਦ ਇਹਨੂੰ ਅਰੈਸਟ ਕੀਤਾ ਸਰ, ਉਸ ਟਾਈਮ ਦਾਰੂ ਪੀ ਕੇ ਨਸ਼ਾ ਕਰਕੇ ਇਹ ਮੰਦਿਰ ਉੱਪਰ ਚੜ੍ਹਿਆ ਸੀਗਾ। ਹਾਲੇ ਤਾਂ ਮੰਦਿਰ ਵਾਲੇ ਵੀ ਕੋਸ਼ਿਸ਼ ਕਰ ਰਹੇ ਨੇ ਕਿ ਇਹਦੇ ਤੇ ਦਰਖਾਸਤ ਦੇਣ ਦੀ, ਉਹਦੀ ਵੀ ਗੱਲ ਚੱਲਦੀ ਪਈ ਹੈ। ਪ੍ਰਧਾਨ ਕਿਤੇ ਬਾਹਰ ਨੇ ਛੁੱਟੀਆਂ ਕਰਕੇ, ਉਹ ਆਣਗੇ ਤੇ ਇਹਦੀ ਮਹੱਲੇ ਉਹਦੀ ਮੰਦਿਰ ਵਿੱਚ ਜਿਹੜੀ ਬੇਅਦਬੀ ਕੀਤੀ ਉਸ ਚੀਜ਼ ਦੀ ਵੀ ਦਰਖਾਸਤ ਦੇਣੀ ਸਰ ਅਸੀਂ।
ਪੁਲਿਸ ਦੀ ਕਾਰਵਾਈ ਤੋਂ ਖੁਸ਼ ਹੋ ਤੁਸੀਂ?
ਬਿਲਕੁਲ ਸਰ, ਬਿਲਕੁਲ। ਉਹਨਾਂ ਨੇ ਜੋ ਕਾਰਵਾਈ ਕੀਤੀ ਸਰ ਜਾਇਜ਼ ਕੀਤੀ ਹੈ, ਕੋਈ ਪ੍ਰੈਸ਼ਰ ਵਿੱਚ ਨਹੀਂ ਕੀਤੀ, ਨਾ ਅਸੀਂ ਉਹਨਾਂ ਕੋਈ ਪ੍ਰੈਸ਼ਰਾਈਜ਼ ਕੀਤਾ। ਜੋ ਜਾਇਜ਼ ਬਣਦੀ ਕਾਰਵਾਈ ਸੀ ਪੁਲਿਸ ਨੇ ਆਪਣੀ ਉਹੀ ਕਾਰਵਾਈ ਕੀਤੀ ਹੈ। ਠੀਕ ਹੈ ਜੀ।